ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੂਮਨ ਕਮਿਸ਼ਨ ਵਿੱਚ ਇੱਕ ਗਾਲਾਂ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ, ਆਪਣੇ ਆਪ ਨੂੰ ਦੋਸ਼ੀ ਮੰਨ ਕੇ ਇੱਥੇ ਹਾਜ਼ਰ ਹੋਇਆ। ਕਹਿੰਦੇ, ਬੀਬੀ ਜੀ, ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਆਪ ਨੂੰ ਮਰਦ ਹੋਣ ਤੇ ਗਾਲਾਂ ਕੱਢ ਰਿਹਾ। ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਹੈ, ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਬੋਲੀ ਸੀ। ਉਹਦੇ ਸਬੰਧ ਵਿੱਚ ਵੂਮਨ ਕਮਿਸ਼ਨ ਦੇ ਚੇਅਰਪਰਸਨ ਨੇ, ਜਿਸ ਦਾ ਬੜਾ ਵੱਡਾ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਸ਼ਾਨਾਮੱਤਾ ਇਤਿਹਾਸ ਹੈ, ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰ੍ਹਾਂ ਦੀ ਭਾਸ਼ਾ ਬੋਲੇਗਾ ਤੇ ਅੱਜ ਸਿੱਖ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇ। ਔਰਤ ਦੀ ਸੁਰੱਖਿਆ, ਔਰਤ ਦੀ ਇੱਜ਼ਤ, ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਸੋ ਉਹਨਾਂ ਨੇ ਐਕਸ਼ਨ ਲਿਆ ਸੀ, ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ।